ਜੇ ਇੱਥੇ ਪੈਰ ਪਾਇਆ, ਤੇਰੇ ਮੈਂ ਗਿੱਟੇ ਵੱਢ ਦੂੰਗੀ ਜੇ ਮੇਰੇ ਘਰ ਪੈਰ ਪਾਇਆ ਤੇ।
ਖਬਰਦਾਰ ਭੈਣ ਜੀ, ਮੇਰੇ ਹੁੰਦਿਆਂ ਨਹੀਂ ਤੁਸੀਂ ਇਹ ਕੁਝ ਬੋਲ ਸਕਦੇ। ਮੈਂ ਆਪਣੀ ਧੀ ਨੂੰ ਆਪਣੇ ਨਾਲ ਕੋਈ ਨਹੀਂ ਗਾ, ਕਰਮ ਚੰਗੇ ਹੁੰਦੇ ਇਹ ਤਾਂ ਪਿਓ ਹੁੰਦੀ ਹੈ।
ਜਾਓ ਜਾਓ, ਚਲੋ ਬੈ ਤੇ ਜਾਓ ਮਾਵਾਂ ਧੀਆਂ ਚੱਲ ਜਾਓ।
ਚੱਲ ਹੈ, ਤੇ ਮੇਰੀ ਨਾ ਲਾਹ ਪੱਤ ਰੱਖੀ ਵੀ ਮੇਰੀ ਕੁੜਮਣੀ ਆਈ ਹੈ, ਚੱਲ
ਸਾਰਾ ਘਰ ਜਾੜਨ ਚ ਭੈਣ ਜੀ ਤੁਹਾਡਾ ਹੱਕ ਜੀ, ਹੁਣ ਸਾਰਾ ਘਰ ਜਾੜਨ ਚ ਆਪਣੀ ਧੀ ਦਾ।
ਆਹ ਨਾ ਭੈਣ ਜੀ, ਮੈਂ ਆਪਣੀ ਧੀ ਨੂੰ ਕੁੱਟ ਖਾਂਦੀ ਨਹੀਂ ਵੇਖ ਸਕਦੀ ਹੈ। ਮੈਂ ਤੇ ਮੱਤਾਂ ਹੀ ਦਿੰਦੀ ਰਹਿ ਗਈ। ਚੱਲ ਮੇਰਾ ਪੁੱਤ, ਰੋਣਾ ਕਿਉਂ ਹੈਂ? ਮੈਨੂੰ ਕੀ ਪਤਾ ਸੀ ਮੈਂ ਕਿਹੋ ਜਿਹਾ ਲੋੜਾ ਲੈ ਕੇ ਆ ਗਈ।
ਜਾ ਲੈ ਜਾ, ਮੇਰੇ ਛਿੱਤਰ ਤੇ ਨਹੀਂ ਯਾਦ ਤੇ ਇਹਦਾ ਕੀ ਇਰਾਦਾ ਵੀ ਪਿੱਛੇ ਲੈਣ ਆਊਗੀ? ਮੈਂ ਨਹੀਂ ਲੈਣ ਆਉਂਦੀ ਸਗਾਤ ਨੂੰ, ਜਿੱਥੇ ਮਰਜ਼ੀ ਡੋਲੇ ਨੂੰ ਜਾ ਕੇ ਤੇ ਘਰ ਬਾਹ ਲਵੇ। ਵੇਖੂਗੀ ਨਾਲੇ ਮੈਂ ਵੀ ਕਿੰਨਾ ਕੁ ਚਿਰ ਰੋਟੀਆਂ ਦੇ ਲੈਂਦੀ ਆ, ਕਿੰਨਾ ਕੁ ਚਿਰ ਕਿਹਨੂੰ ਖਵਾਲੂਗੀ ਇਹਨੂੰ। ਮੈਂ ਨੀ ਤਰਲੇ ਤੁਰਲੇ ਕਿਸੇ ਦੇ ਅੱਜ ਤੱਕ ਕੱਢੇ ਤੇ ਨਾ ਮੈਂ ਕੱਢਣੇ ਆ। ਦਫਾ ਹੋਵੇ ਉਹੋ ਜੀ ਮਾਂ ਲੂੰਜੀ ਤੇ ਉਹੋ ਜੀ ਉਹ ਨਾਲ ਤੁਰ ਪਈ ਆ। ਬਸ਼ਰਮੇ, ਤੂੰ ਤੇ ਘਰ ਟਿਕ ਜਾ, ਤੇਰੇ ਪੁੱਤ ਨੇ ਧੀਆਂ, ਤੂੰ ਰਮਾਨ ਨਾਲ ਸਾਂਭ। ਰਾਣੀ ਦੇ ਏਡੇ ਤਗੜੇ ਘਰ ਦੀ ਤੂੰ ਬਣੀ ਆ, ਭੁੱਖ 'ਚ ਮਰਦੀ ਮਰੀ ਜਾਵੇ ਜਾ ਕੇ। ਮੈਂ ਨੀ ਰੱਖ ਟੱਕਣੀ ਟੁੱਕਣੀ। ਇਹਦੀ ਮਾਂ ਦੀ ਤਾਂ ਮੈਂ ਚੰਗੀ ਭੁਗਤ ਸਵਾਰਨੀ ਹੁਣ ਜੇ ਕਿਤੇ ਆ ਗਈ ਤੇ। ਪਰ ਮਣਾ, ਜੇ ਮੁੰਡੇ ਨੇ ਆਣ ਕੇ ਮੈਨੂੰ ਪੁੱਛਿਆ ਵੀ ਕਿੱਧਰ ਗਈ ਤੇ ਫਿਰ ਕੀ ਕਹੂੰਗੀ? ਚੱਲ ਏਦਾਂ ਕਹਿ ਦੂੰਗੀ ਦੋ ਚਾਰ ਦਿਨ ਆਪਣੀ ਮਾਂ ਕੋਲ ਰਹਿਣ ਗਈ ਆ। ਮੈਂ ਜ਼ਰੂਰੀ ਦੱਸਣਾ ਵਾ ਵੀ ਆਹ ਗੱਲ ਹੋਈ ਆ? ਮੈਂ ਐਵੇਂ ਕਹੂੰਗੀ, ਮੈਂ ਖੂਹ ਆਂਦੀ ਸੀ ਮੈਂ ਜਾਣਾ ਤੇ ਮੈਂ ਦੋ ਚਾਰ ਦਿਨ ਘਲਾ ਦਿੱਤੀ ਆ। ਵੇਖੀ ਹਾਂ, ਚਾਹ ਨਾਲ ਦਿਨਾਂ 'ਚ ਹੀ ਆਨੇ ਬਾਹਰ ਆ ਜਾਣੇ, ਮਾਂ ਦੇ ਵੀ ਤੇ ਧੀ ਦੇ ਵੀ। ਕੋਈ ਨਹੀਂ, ਆਪੇ ਇੱਥੇ ਛੱਡਣ ਆਊਗੀ ਜਿਹੜੀ ਆ ਲੈ ਕੇ ਗਈ ਆ। ਜੇ ਨਾ ਨਾ ਇੱਥੇ ਛੱਡਣ ਆਈ ਤੇ ਮੈਨੂੰ ਕੀ ਸਮਝਣਗੇ ਇਹ? ਇੱਥੇ ਵਾੜੂ ਤੇ ਮੈਂ ਵਾੜਨੀ ਨਹੀਂ, ਧੱਕੇ ਮਾਰ ਮਾਰ ਕੱਢੂ। ਮੈਨੂੰ ਕੀ ਜਾਣਦੇ, ਮੇਰਾ ਨਾਂ ਵੀ ਕਰਮੋ ਆ। ਵੇਖੀ ਇਹਨੂੰ ਮੈਂ ਦੱਸਦੀ ਪਤਾ ਚੰਗੀ ਤਰ੍ਹਾਂ ਹੀ। ਜਾਂਦੀਆਂ ਮਾਵਾਂ ਧੀਆਂ, ਮੇਰੇ ਛਿੱਤਰ ਤੇ ਨਹੀਂ ਯਾਦ। ਇਹਦਾ ਇਰਾਦਾ ਮੈਂ ਮਿੰਨਤਾਂ ਕੱਢੂ, ਮੈਂ ਮਿੰਨਤਾਂ ਕੀ ਕਰਨ ਨੂੰ ਕੱਢਣੀਆਂ? ਆਵੇ ਦਾਲ ਬਣਾ ਲਈ ਐ, ਰੋਟੀਆਂ ਵੀ ਪਕਾ ਲਈਆਂ ਵਾਂ। ਚੱਲ ਨਿਆਣਿਆਂ ਨੂੰ ਰੋਟੀ ਖਵਾ ਦੇਣੀ। ਇਹਨੂੰ ਹੋਊਗਾ ਕਿ ਫਿਰ ਸੱਸ ਮੇਰੀ ਨੇ ਮਗਰ ਰਿੰਗਦੀ ਆ ਜਾਣਾ ਮੈਨੂੰ ਲੈਣ। ਮੈਂ ਤੇ ਕਦੀ ਨਾ ਲੈਣ ਆਈ ਤੈਨੂੰ। ਲਾਲਾ ਚਾਅ ਜਿਹੜਾ ਤੂੰ ਪੇਕਿਆਂ ਦਾ ਲਾਉਣਾ ਨਾ, ਲਾਲਾ। ਮੈਨੂੰ ਮੈਂ ਲੈਣ ਜਾਣਾ ਵੱਡੀ ਸਰਦਾਰਨੀ ਨੂੰ। ਵਾਧੂ ਮੈਂ ਆਪ ਹੀ ਕੰਮ ਕਰ ਲੈਣਾ, ਇਹਨੂੰ ਮੈਂ ਕੀ ਜਾਣਦੀ ਹਾਂ। ਨਿਆਣੇ ਵੀ ਕਿੱਡੇ ਭੂਏ ਚੜਾਏ, ਫੋਨ ਵੇਖ ਲਾ, ਉਹ ਕਰ ਲਾ, ਆਹ ਕਰ ਲਾ। ਫੋਨ ਦੇ ਛੱਡਿਆ, ਨਿਆਣਿਆਂ ਨੇ ਪਰਵਾਹ ਹੀ ਨਹੀਂ ਕੀਤੀ ਵੀ ਸਾਡੀ ਮਾਂ ਕਿੱਥੇ ਤੇ ਕਿੱਥੇ ਨਹੀਂ ਹੈਗੀ। ਮੈਂ ਤੇ ਆਖਿਆ ਸੀ ਭਾਵੇਂ ਦੇ ਨਿਆਣੇ ਡਿੱਗਣ ਤੇ ਉਹਨਾਂ ਕਰਕੇ ਮੈਨੂੰ ਲਿਆਉਣਾ ਪਵੇ ਇਹਨੂੰ।
ਪਰ ਨਹੀਂ, ਨਿਆਣਿਆਂ ਨੇ ਕੁਛ ਨਹੀਂ, ਆਹ ਫੋਨ ਵੇਖਣ ਦਾ। ਨਿਆਣਿਆਂ ਜੀ ਲਾ ਲਿਆ, ਫਿਰ ਥੋੜੀ ਕੋਈ ਪਰਵਾਹ ਵਾ। ਫੇਰ ਇਹਨੂੰ ਮੈਂ ਕੀ ਕਹਿਣਾ। ਲਿਆ ਮਾਸਾ ਦਹੀਂ ਖਵਾ ਕੇ ਨਿਆਣਿਆਂ ਨੂੰ। ਦਹੀਂ ਖਵਾਉਂਦੀ ਹੁੰਦੀ, ਮੈਂ ਵੀ ਖਾ ਹੀ ਲੈਂਦੀ। ਪੋਤਰੇ ਤੇ ਮੇਰੇ ਆ, ਅਣਸਾ ਤਾਂ ਮੇਰੀਆਂ ਹੀ ਨੇ। ਲਿਆ ਰੋਟੀ ਖਵਾ ਦਿੰਨੀ। ਇਹਨਾਂ ਦੀ ਮਾਂ ਨਾਲੋਂ ਤੇ ਚੰਗੀ ਸਬਜ਼ੀ ਬਣਾਈ ਮੈਂ। ਵੇ ਕਿੱਡੀ ਸੋਹਣੀ ਦਾਲ, ਵੇ ਕਿੱਡਾ ਸੋਹਣਾ ਰੰਗ ਰੂਪ ਦਾਲ ਦਾ, ਵੇ ਖੱਟੀ ਖੱਟੀ ਜੀ ਕਿੱਡੀ ਸੋਹਣੀ ਦਾਲ। ਹੁਣ ਤੇਰੀ ਹੋਰ ਹੀ ਪਤਾ ਨਹੀਂ ਕੀ ਕੁਛ ਪਾ ਕੇ। ਉੱਪਰ ਪਾਣੀ ਅੱਡ, ਦਾਲ ਅੱਡ ਹੁੰਦੀ, ਭੱਜ ਭੱਜ ਕਰਦੀ ਫਿਰਦੀ। ਇੱਧਰ ਵੀ ਸੰਘਣੀ ਦਾਲ, ਇਹਨੂੰ ਕਹਿੰਦੇ ਦਾਲ ਬਣਾਈ, ਵਿੱਚ ਟਮਾਟਰ ਟਮੂਟਰ ਪਾਇਆ, ਕੱਚਾ ਵਿੱਚ ਵੜੇਵਾ ਵੇਨ ਕੇ ਤੇ ਸੁੱਟ ਦੇਣਾ, ਮਗਰੋਂ ਲਾਹ ਦੇਣਾ। ਵੇਖਿਆ ਕਿੱਡਾ ਸੋਹਣਾ। ਲਿਆ ਹੁਣ ਮੈਂ ਇਹਨਾਂ ਨੂੰ ਰੋਟੀ ਖਵਾ ਦਿੰਨੀ। ਇਹੋ ਹੀ ਕੰਮ ਨੇ ਜਿਹੜੇ ਹਾਏ ਮੇਰੀ ਧੀ ਕੰਮ ਕਰਦੀ, ਹਾਏ ਮੇਰੀ ਧੀ ਕੰਮ ਕਰਦੀ। ਧੀ ਪਤਾ ਨਹੀਂ ਕਿਹੜਾ ਟਾਹਲੀ ਦਾ ਟਾਹਣਾ ਤੋੜਦੀ, ਜਿਹੜਾ ਸਾਰਾ ਦਿਨ ਧੀ ਕੰਮ ਕਰਦੀ, ਧੀ ਕੰਮ ਕਰਦੀ। ਪਖੰਡ ਬਣਾਇਆ ਵਾ। ਕਰ ਹੀ ਲਿਆ ਮੈਂ ਕੰਮ। ਚਲੋ ਵੇ ਉੱਠਿਓ, ਰੋਟੀ ਖਵਾਵਾਂ ਨਿਆਣਿਆਂ। ਚਲੋ ਮੇਰੇ ਕੋਲ ਖਾਣੀ ਪਿਆ ਕਰਦੀ ਹੁਣ। ਉਹ ਰੋਟੀ ਖਵਾਵਾਂ। ਕਿਹਦਾ ਫੋਨ ਆਇਆ? ਕਿਤੇ ਮਾਂ ਤੇਰੀ ਦਾ ਤਾਂ ਨਹੀਂ ਆ ਗਿਆ? ਇੱਧਰ ਕਰ ਚੁੱਕਣਾ ਨਵੀਂ। ਮਾਂ ਦਾ ਹੀ ਫੋਨ ਆਉਣ ਡਿਆ। ਇਹਨੂੰ ਪ- ਪਵੇ ਬਿਮਾਰੀ, ਉੱਥੇ ਜਾ ਕੇ ਵੀ ਫੋਨ ਹੀ ਕਰੀ ਜਾਂਦੀ ਆ। ਫੋਨ ਨਿਆਣਿਓ, ਤੁਹਾਨੂੰ ਕਿੱਡਾ ਪੁੱਠਾ ਉਹਨੇ ਗਜਾਇਆ, ਫੋਨ ਦੇ ਕੇ ਤੇ ਫੇਰ ਰੋਟੀ ਖਾਣੀ। ਇੱਧਰ ਮੂੰਹ ਕਰਨਾ ਮੇਰੇ ਕੋਲ ਤੂੰ, ਇੱਥੇ ਲਾੜ ਲੂੜ ਨਹੀਂ ਹੋਣੇ ਤੁਹਾਨੂੰ। ਵੇਖੀ ਮੈਂ ਸੁਧਾਰਦੀ ਕਿੱਦਾਂ ਘਰੋਂ ਗਈ ਆ। ਰੋਟੀ ਖਾਓ। ਇੱਧਰ ਵੇਖੋ ਕਿੱਡੀ ਸੋਹਣੀ ਦਾਲ ਬਣਾਈ, ਤੁਹਾਡੀ ਮਾਂ ਵਾਂਗੂ ਉਹ ਨਹੀਂ ਪਾਣੀ ਅੱਡ ਤੇ ਦਾਲ ਅੱਡ। ਵੇ ਤੂੰ ਨਿੱਕਿਆ, ਫੜ ਰੋਟੀ। ਮੰਮਾ ਮੰਮਾ ਕੋਲੋਂ ਨਹੀਂ ਖਾਊਂਗਾ, ਮੰਮਾ ਕੋਲੋਂ ਖਾਏਗਾ। ਇਹੋ ਜਿਹੇ ਪੁੱਠੀਆਂ ਗੇਜਾਂ ਮੈਂ ਨਹੀਂ ਪਾਉਂਦੀ ਹੁੰਦੀ ਨਾ, ਆਪਾਂ ਨਹੀਂ ਉਹ ਲਿਆਉਣੀ, ਕਦੀ ਨਹੀਂ ਲਿਆਉਣੀ। ਇੱਥੇ ਲਿਆ ਕੇ ਤੇ ਗੰਦ ਪਾਉਣਾ ਵਾ। ਮੈਂ ਵੇਖੀ ਤੁਹਾਡੀ ਵਾਧੂ ਸੇਵਾ ਕਰਿਆ ਕਰੂ। ਕੋਈ ਨਹੀਂ, ਪਲੇ ਅੱਧੇ ਪਲੇ ਜੇ, ਅੱਧੇ ਹੋਰ ਪਲ ਜਾਓਗੇ। ਪੜਨ ਤੁਹਾਨੂੰ ਮੈਂ ਵਾਧੂ ਘਲਾ ਦਿਆ ਕਰਨਾ ਵਾ। ਇਹਨੂੰ ਨਹੀਂ ਮੈਂ ਲਿਆਉਣਾ, ਇਹਨੂੰ ਮਾਂ ਦੀ ਧੀ ਨੂੰ ਮੈਂ ਸਬਕ ਸਿਖਾ ਕੇ ਛੱਡਣਾ। ਜਿਹੜਾ ਇਹ ਗਈ ਨਾ ਮਾਂ ਦੇ ਮਗਰ ਲੱਗ ਕੇ ਉੱਡੀ ਗਈ, ਭੱਜੀ ਗਈ ਆ, ਇਹਨੂੰ ਮੈਂ ਵੇਖੀ ਦੱਸਦੀ ਹੁਣ ਪਤਾ। ਜਿਹੜੇ ਗਦੀ ਨਾ ਘਰ ਨੂੰ ਆਈ ਤੇ ਤਾਂ ਆਖੀ। ਅੜੇ ਮੁੰਡਿਆ, ਛੇਤੀ ਖਾ ਰੋਟੀ।
ਫੜ ਵੇ ਤੂੰ। ਵੇ ਆਵੇ ਰੋਟੀਆਂ ਮੈਂ ਲਾ ਲਈਆਂ ਤੇ ਮਾਂ ਦੀ ਮੇਰੀ ਧੀ ਰੋਟੀਆਂ ਲਾਉਂਦੀ। ਅਸੀਂ ਤੇ ਅੰਤਰਾ ਚਾਲੀਆਂ ਚਾਲੀਆਂ ਪੰਜਾਹਾਂ ਪੰਜਾਹਾਂ ਬੰਦਿਆਂ ਨੇ ਆਪਣੀ ਉਮਰ 'ਚ ਰੋਟੀਆਂ ਲਾ ਛੱਡੀਆਂ, ਕੰਮ ਕਰ ਲਏ। ਅਸੀਂ ਤੇ ਨਹੀਂ ਸੀ ਕਦੀ ਕਿਹਾ ਤੇ ਨਾ ਸਾਡੀਆਂ ਹੀ ਮਾਵਾਂ ਨੇ ਕਦੀ ਕਿਹਾ ਸੀ ਵੀ ਸਾਡੀ ਧੀ ਆਣ ਕੇ ਰੋਟੀਆਂ ਲਾਉਂਦੀ। ਕੀ ਇਹ ਰੋਟੀਆਂ ਲਾਉਂਦੀ? ਅੰਤਰਾ ਕੱਲਰ ਨਾਲ ਅਸੀਂ ਲੀੜੇ ਧੋਇਆ ਕਰਨੇ, ਇੱਕ ਸਾਬਣ ਦੀ ਗਾਚੀ ਮਿਲਣੀ ਤੇ ਉਸੇ ਨਾਲ ਹੀ ਆਖਣਾ, ਇਸੇ ਨਾਲ ਹੀ ਗੁਜ਼ਾਰਾ ਕਰੋ, ਇਸੇ ਨਾਲ ਹੀ ਧੋਵੋ, ਚੁੱਪ ਕਰਕੇ ਧੋ ਲਿਆ ਕਰਨੇ। ਮੂੰਹ ਧੋਣ ਨੂੰ ਅੰਤਰੀ ਅੰਗਰੇਜ਼ੀ ਦੀ ਸਾਬਣ ਦੀ ਗਾਚੀ ਮਿਲਦੀ ਹੁੰਦੀ, ਇਹਦੇ ਨਾਲ ਮੂੰਹ ਹੀ ਮੂੰਹ ਧੋਣਾ ਜੇ ਹੋਰ ਨਹੀਂ ਨਹਾਉਣਾ। ਤੇ ਅੱਜ ਕੱਲ ਸਭ ਕੁਝ ਮਿਲਦਿਆਂ ਹੁੰਦਿਆਂ ਵੀ ਤੇ ਪਛੰਡੇ ਮਾਰਦੀ ਗਈ ਹੈ। ਵੇਖੂਗੀ ਨਾ ਕਿੰਨੀ ਕੁ ਮਾਂ ਇਹਨੂੰ ਸਾਂਭ ਲੈਂਦੀ ਤੇ ਕਿੰਨੀਆਂ ਕੁ ਇਹਨੂੰ ਰੋਟੀਆਂ ਖਵਾ ਲੈਂਦੀ। ਇੱਥੇ ਤੇ ਰੱਜ ਨੂੰ ਲੱਤਾਂ ਮਾਰ ਕੇ ਤੇ ਉਹ ਗਈ। ਵੰਨ ਸਵੰਨਾ ਖਾਂਦੀ ਸੀ, ਵੰਨ ਸਵੰਨਾ ਪਾਉਂਦੀ। ਕਦੀ ਮੈਂ ਵੇਖਿਆ ਨਹੀਂ ਕੀ ਚੌਂਕੇ 'ਚ ਖਾ ਗਈ ਤੇ ਕੀ ਪੀ ਗਈ। ਹਜੇ ਵੀ ਔਖੀ ਗਈ ਇਹ। ਆਪਣੇ ਟਾਈਮ 'ਚ ਬਥੇਰੇ ਕੰਮ ਕਰ ਛੱਡੇ। ਹਾਏ ਮਾਂ ਕੰਮ ਕਾਹੇ ਮੇਰੀ ਧੀ ਕੰਮ ਕਰਦੀ, ਮੈਂ ਪੋਚੇ ਲਾਉਂਦੀ। ਹੁਣ ਪੋਚੇ ਹੀ ਤੇ ਤਰ੍ਹਾਂ ਸਾਡੀ ਉਮਰ ਵੇਲੇ ਤੇ ਉਹ ਹੁੰਦੇ ਹੀ ਲੈ ਦੇਣੇ, ਛੱਤਾਂ ਨੂੰ ਲੈ ਦੇਣੇ, ਗੋਹੇ ਮਿੱਟੀ ਲਾ ਕੇ ਅੰਤਰੇ ਫੇਰਨੇ, ਕਈ ਸਿਆਪੇ ਕਰਨੇ, ਮਿਰਚਾਂ ਤੋੜਨੀਆਂ, ਨਰਮੇ ਚੁਗਣੇ, ਕਈ ਕੰਮ ਕਰਨੇ। ਹੁਣ ਕਿਹੜਾ ਕੋਈ ਕੰਮ ਰਹਿ ਗਿਆ? ਹੁਣ ਤੇ ਲਾ ਲਏ ਪੋਚੇ ਤੇ ਚਲੋ ਜੀ ਪੱਕ ਗਈਆਂ ਗੈਸ ਤੇ ਰੋਟੀਆਂ। ਉਦੋਂ ਤੇ ਚੁੱਲ੍ਹਿਆਂ ਤੇ ਪੰਦਰਾਂ ਪੰਦਰਾਂ ਵੀਹਾਂ ਵੀਹਾਂ ਜਣਿਆਂ ਦੀ ਰੋਟੀ ਪੱਕਦੀ ਹੁੰਦੀ। ਹੁਣ ਤਾਂ ਕਰਕੇ ਗੈਸ ਤੇ ਕੰਮ ਤੇ ਹਜੇ ਵੀ ਅਸੀਂ ਔਖੀਆਂ, ਹਜੇ ਵੀ ਮੰਮੀ ਅਸੀਂ ਔਖੀਆਂ, ਹਜੇ ਵੀ ਮੰਮੀ ਅਸੀਂ ਔਖੀਆਂ, ਆਹ ਕੁਛ ਹੀ ਕਰੀ ਜਾਂਦੀ। ਮੇਰੀ ਧੀ ਪੋਚੇ ਲਾਉਂਦੀ। ਹੁਣ ਤਾਂ ਮੈਂ ਮੈਂ ਵੇਖੂੰਗੀ ਨਾ ਕਿਹੜੇ ਤਖਤ ਰਾਜ ਤੇ ਜਾ ਕੇ ਬਹਾ ਲੈਣੀ ਧੀ। ਛਿੱਤਰ ਹੀ ਖਾਣੇ ਭਰਜਾਈਆਂ ਦੇ, ਖਾਂਦੀ ਤੇ ਇੱਧਰ ਨੂੰ ਹੀ ਮੁੜਨਾ। ਹੁਣ ਫੋਨ ਕਰਦੀ ਹੈ ਇਹਨੂੰ, ਮੈਨੂੰ ਰੋਟੀ ਖਵਾ ਲੈਣ ਦੇ ਮੁੰਡਿਆਂ ਨੂੰ। ਮੈਂ ਇਹਨੂੰ ਕਹਿੰਦੀ ਵੀ ਜੇ ਇੱਥੇ ਫੋਨ ਕੀਤਾ ਨਾ ਤੇ ਆਪਣਾ ਹਿਸਾਬ ਲਾ ਲਈ। ਫੋਨ ਕਰਦੀ, ਤਰੇਵਾਂ ਵੀ ਚੜ ਗਿਆ ਏਡੀ ਛੇਤੀ ਇਹਨੂੰ। ਫੜ ਲੈ ਮੁੰਡਿਆ ਰੋਟੀ। ਤੁਸੀਂ ਅੱਜ ਫੋਨ ਲੈ ਲਿਆ ਵਾ, ਕੱਲ ਤੋਂ ਫੋਨ ਮੇਰੇ ਨਾਲ ਰੋਟੀ ਨਹੀਂ ਖਾਣੀ। ਪੁੱਠੇ ਤੁਹਾਨੂੰ ਭਜਾਇਆ ਉਹਨੇ, ਦੇ ਦਿੰਦੀ ਫੋਨ ਤੁਹਾਨੂੰ। ਖਾ ਲਈ। ਚੱਲ ਮੁੰਡੇ ਨੂੰ ਧੋ ਕੇ ਰੱਖ ਗਏ, ਨਿਆਣਿਆਂ ਰੋਟੀ ਖਾ ਲਈ ਆ, ਅੱਧੀ ਅੱਧੀ ਪਚੱਧੀ ਜੀ ਆ। ਨਹੀਂ ਨਹੀਂ ਤੇ ਨਿਆਣੇ ਖਾਂਦੇ ਨਹੀਂ ਜਿਹੜੀ ਚੀਜ਼ ਖਾਣ ਵਾਲੀ ਹੁੰਦੀ। ਹੋਰ ਹੀ ਲਟਰ ਪਟਰ ਜਿਹਾ ਖਾ ਛੱਡਦੇ, ਗੰਦ ਪਿੰਡ ਜਿਹਾ। ਚੱਲ, ਮਾਂ ਨੇ ਪੁੱਠੇ ਗਜਾਏ ਆ ਨਾ, ਕੁਰਕੁਰੇ ਦੇ ਦੇ, ਲੇਸ ਦੇ ਦੇ, ਚਾਕਲੇਟਾਂ ਦੇ ਦੇ, ਦੇ ਦੇ ਕੇ ਖਵਾ ਖਵਾ ਗੰਦ ਪਿੱਲ। ਨਿਆਣੇ ਤਾਂ ਗਜਾਏ ਪੁੱਠੇ। ਨਿਆਣੇ ਰੋਟੀ ਖਾਣ ਗਜਾਏ ਹੋਣ ਤੇ ਨਾਲ ਰੋਟੀ ਖਾਣ, ਰੋਟੀ ਨਾਲ ਤੇ ਨਾਲੇ ਤਾਕਤ ਪੈਂਦੀ ਆ, ਪਰ ਕਿੱਥੇ ਗੰਦ ਪਿੱਲ ਲਿਆ ਲਿਆ ਤੇ ਨਿਆਣੇ ਬਿਮਾਰ ਕਰ ਛੱਡਦੀ। ਫਿਰ ਤੀਜੇ ਕੁ ਦਿਨ ਕਹਿ ਦਿੰਦੀ ਅੱਜ ਨਿਆਣਿਆਂ ਨੂੰ ਆਹ ਹੋ ਗਿਆ, ਗੱਲ ਸੁਣਿਓ, ਅੱਜ ਨਿਆਣਿਆਂ ਨੂੰ ਆਹ ਹੋ ਗਿਆ। ਏਦਾਂ ਮੁੜ ਕੇ ਦਵਾਈਆਂ ਲੈਣ ਤੁਰ ਪੋ, ਫਿਰ ਘਰ ਨੂੰ ਜਾਣਾ, ਫਿਰ ਦਵਾਈਆਂ ਦੇ ਪੈਸੇ ਖਰਚੇ। ਇੱਕ ਇਹਨੂੰ ਚਾਹੀਦੇ ਆ, ਫਿਰ ਇੱਕ ਨਿਆਣਿਆਂ ਜੋਗੇ ਚਾਹੀਦੇ। ਇਹਨੇ ਤੇ ਖਾ ਲਿਆ, ਸ਼ੁਕਰ ਕੀਤੀ ਕਿਤੇ ਗਲੋਂ ਲੱਥੀ ਆ।
ਵੇਖੀ ਇਹਨੂੰ ਸੂਤਰ ਨਾ ਹੁੰਦੀ ਕਿੱਡੀ ਛੇਤੀ। ਲੈ ਰੋਟੀਆਂ ਵੀ ਪੱਕ ਗਈਆਂ, ਦੁੱਧ ਵੀ ਚੋ ਕੇ ਆ ਗਿਆ। ਹੁਣ ਮੈਂ ਦੁੱਧ ਪਾ ਲੈਣਾ ਤੇ ਗਰਮ ਕਰਕੇ ਤੇ ਲੰਮੇ ਪੈ ਜਾਣਾ। ਕੰਮ ਇੱਥੇ ਕੀ ਵੀ ਸਾਰਾ ਦਿਨ ਰਾਤ ਸਾਰੀ ਰਾਤ ਚਰਖਾ ਕੱਤਣਾ ਹੁੰਦਾ, ਸਾਰੀ ਰਾਤ ਸੁੱਤੇ ਹੀ ਰਹਿਣਾ। ਹਾਏ ਕੰਮ ਕਰਦੀ ਮਾਂ ਉਦੋਂ ਸਿਰ ਤੇ ਬਾਂਹ ਰੱਖ ਲਈ ਤੀ ਤੇ ਧੀ ਨੇ ਤੇ ਰੱਖਣੀ ਰੱਖਣੀ, ਮਾਂ ਨੇ ਉਦੋਂ ਜ਼ਿਆਦਾ ਰੱਖ ਲਈ। ਮੇਰੀ ਧੀ ਭੈਣ ਜੀ ਕੰਮ ਕਰਦੀ, ਮੇਰੀ ਧੀ ਭੈਣ ਜੀ ਡੱਬੀ ਵਾਂਗੂ ਘਰ ਲਸ਼ਕਾ ਛੱਡਦੀ। ਲਸ਼ਕਾਉਣਾ ਨਹੀਂ, ਸਾਣ ਕਰਨਾ ਮੇਰੇ ਸਿਰ। ਇਹ ਘਰ ਲਸ਼ਕਾਉਣ ਨੂੰ ਹੀ ਬਣੇ ਆ, ਇੰਨਾ ਪੈਸਾ ਲਾ ਕੇ ਤੇ ਬਣਾਇਆ, ਇਹ ਹੁਣ ਇੱਥੇ ਗੰਦ ਪਾ ਛੱਡਣਾ। ਦੱਸ, ਸਾਡੇ ਤੋਂ ਸਾਡੇ ਵੇਲੇ ਕੱਚੇ ਹੁੰਦੇ ਸੀ, ਅਸੀਂ ਤੇ ਉਹਨਾਂ ਨੂੰ ਲਸ਼ਕਾ ਲਸ਼ਕਾ ਰੱਖਦੇ ਹੁੰਦੇ, ਇਹਨਾਂ ਨੂੰ ਰੱਖਣਾ ਨਹੀਂ ਲਸ਼ਕਾ ਕੇ। ਚੱਲ ਇੰਨਾ ਇੰਨਾ ਦੁੱਧ ਕਾੜ ਲੈਣਾ, ਮੁੜ ਕੇ ਉਵੇਂ ਪਿਆ ਰਹਿਣਾ। ਤੇ ਕਿਤੇ ਦੁੱਧ ਚ ਪੱਤੀਆਂ ਪੀਣੀਆਂ, ਕਦੀ ਦੁੱਧ ਪੀਣੇ, ਕਦੀ ਕੌਫੀਆਂ ਬਣਾ ਲੈਣੀਆਂ, ਕਦੀ ਕੁਛ। ਹੁਣ ਪੇਕਿਆਂ ਘਰੇ ਕੌਫੀਆਂ ਹੀ ਪੀਊਗੀ ਵੇਖੀ। ਅਗਲੀਆਂ ਭਰਜਾਈਆਂ ਨੇ ਮਿਲ ਕੇ ਉਹਨਾਂ ਕੁ ਦੁੱਧ ਕੱਪੀ ਕੇ ਦਿਆ ਕਰਨਾ। ਜੇ ਨਾਸਾਂ ਨਾ ਬਾਹਰ ਆ ਗਈਆਂ ਤੇ ਤਾਂ ਆਖੀ ਇੱਥੇ ਜੇ ਦੁੱਧ ਨੂੰ ਨਾ ਯਾਦ ਕੀਤਾ ਤੇ ਨਾ ਮੇਰੇ ਘਰ ਦੁੱਧ ਐਨੀ ਮੁੰਡੇ ਸੇਵਾ ਕਰਦੇ ਮਾਲ ਡੰਗਰ ਦੀ ਹੈ। ਆ ਬਾਲਟੀ ਭਰ ਕੇ ਮੁੰਡਾ ਦੁੱਧ ਦੀ ਦੇ ਕੇ ਗਿਆ ਏ ਤੇ ਪਤਾ ਨਹੀਂ ਨਾ ਸਾਡੇ ਘਰੇ ਮੱਖਣੀ, ਨਾ ਕਿਤੇ ਅੰਤਰਾ ਕੋ ਦੇਸੀ ਘਿਓ, ਪਤਾ ਹੀ ਨਹੀਂ ਵੀ ਕਿੱਥੇ ਸਾਰਾ ਵਾੜੀ ਜਾਂਦੀ ਦੁੱਧ, ਕੀ ਕਰੀ ਜਾਂਦੀ ਆ। ਖਰੇ ਬਣਾਉਂਦੀ ਵੀ ਹੋਵੇ ਤੇ ਖਰੇ ਮਾਂ ਨੂੰ ਨਹੀਂ ਦੇ ਆਉਂਦੀ, ਪੇਕੇ ਨਹੀਂ ਦੇ ਆਉਂਦੀ। ਮਾਂ ਵੀ ਜਿੰਨੇ ਦਿਨ ਰਹੀ ਹੈ ਨਾ, ਅੰਦਰ ਹੀ ਵੜੀ ਰਹੀ। ਪਤਾ ਨਹੀਂ ਵੀ ਕੀ ਕੁਛ ਹੀ ਮਾਂ ਨੂੰ ਪਾ ਪਾ ਤੇ ਦੇਤਾ ਹੋਣਾ। ਦੇਣ ਨੂੰ ਤੇ ਬਥੇਰੀ ਤਗੜੀ ਆਂਦੀ ਹੋਣੀ, ਉਹ ਨਾ ਭੁੱਖੇ ਰਹਿ ਜਾਣ ਇੱਥੇ, ਭਾਵੇਂ ਉੱਜੜਦਾ ਤੇ ਉੱਜੜ ਜਾਵੇ, ਉਹਨਾਂ ਦਾ ਤੇ ਬੜਾ ਸੋਚਦੀ ਹੈ। ਇਹ ਮੈਂ ਫੋਨ ਜਿਹੜਾ ਕਰਦੀ ਹੈ ਨਾ, ਇਹਨੂੰ ਮੈਂ ਦੱਸਦੀ ਪਤਾ ਚੱਲ ਜਿਹੜਾ ਇਹ ਫੋਨ ਕਰ ਕਰ ਕਹਿੰਦੀ ਹੈ। ਆਂਦੀ ਹੋਣੀ ਮੈਂ ਮੁੰਡਿਆਂ ਨਾਲ ਗੱਲ ਕਰਾਂ, ਮੁੰਡੇ ਮੇਰਾ ਹੇਰਵਾ ਕਰਨਗੇ ਤੇ ਆਪੇ ਮੈਨੂੰ ਲੈ ਕੇ ਜਾਊਗੀ। ਮੁੰਡਿਆਂ ਨੂੰ ਮੈਂ ਹੇਰਵਾ ਨਹੀਂ ਕਰਨ ਦਿੰਦੀ। ਫੋਨ ਤੇ ਲੱਗੇ ਆ ਨਾ ਆਲੇ ਫੋਨ ਵੇਖਣ, ਵੇਖੀ ਜਾਣ। ਡੰਡ ਲੱਥਣ ਵਾਲੀ ਤੇ ਲੱਥੀ, ਏਦੋਂ ਜ਼ਿਆਦਾ ਕੀ ਲੱਥ ਜੂਗੀ, ਪਰ ਮਾਂ ਨੂੰ ਤਾਂ ਨਾ ਯਾਦ ਕਰਨਗੇ। ਚੱਲ ਆਹ ਕੰਮ ਸੀ ਆ, ਹੁਣ ਦੁੱਧ ਉਬਾਲਾ ਆ ਜਾਣਾ, ਬਾਲਟੀ ਧੋ ਕੇ ਰੱਖ ਦਿੰਨੀ ਤੇ ਕੰਮ ਹੋ ਗਿਆ ਸਾਰਾ। ਕੰਮ ਵੀ ਕਿਤੇ ਗੱਡੇ ਤੇ ਲੱਦਿਆ ਸੀ। ਹਾਏ ਕੰਮ, ਹਾਏ ਕੰਮ, ਹਾਏ ਪਾ ਛੱਡੀ ਕੰਮ, ਚੱਜ ਨਾਲ ਕੰਮ ਕੀਤਾ ਹੀ ਨਹੀਂ। ਚੱਲ ਨਾਲੇ ਮੇਰਾ ਕੰਮ ਕੀਤਾ ਵੇਖ ਲਈ। ਜੇ ਕੰਮ ਕਰਨਾ ਰਸੋਈ 'ਚ ਤੇ ਆਖਰਾ ਨੌਤਰਾ ਖਲਾਰਾ ਪਾ ਛੱਡਣਾ। ਬੰਦਾ ਉਸੇ ਵੇਲੇ ਸਲੈਬ ਸਲੂਬ ਸਾਫ਼ ਕਰਕੇ ਤੇ ਸੋਹਣਾ ਬੜਾ ਕੰਮ ਕਰਦਾ। ਲਿਆ ਸਲੈਬ ਤੇ ਟਾਕੀ ਮਾਰਾਂ, ਦੁੱਧ ਡੁੱਲ ਗਿਆ।
ਵੇਖੋ ਆਹ ਤੂੰ ਟਾਕੀ, ਹਾਏ ਹਾਏ, ਵੇਖੋ ਆਹ ਸਨੈਪ ਤੇ ਮਾਰਦੀ ਰੋਜ਼ ਆ। ਤੇਰਾ ਭਲਾ ਹੋਵੇ। ਵੇਖੋ, ਹਾਏ ਹਾਏ, ਹੱਥ ਲਾਉਣ ਨੂੰ ਵੀ ਜੀ ਕਰਦਾ ਏ। ਉਹ ਤੇ ਪਤਾ ਨੀ ਕਿਤੇ ਸਾਫ਼ ਕਰਦੀ, ਕਦੀ ਧੋਤੀ ਨਹੀਂ, ਕਦੀ ਕੀਤੀ ਨਹੀਂ ਟਾਕੀ, ਕਿਤੇ ਕੁਛ ਨਹੀਂ, ਉਵੇਂ ਬਸ ਮਾਰ ਛੱਡੀ। ਹੁਣ ਮਾੜੀ ਜੀ ਮਾਰਦੀ ਨਹੀਂ, ਸਵੇਰੇ ਥਾਪੀ ਨਾਲ ਕੁੱਟੂ ਚੰਗੀ ਤਰ੍ਹਾਂ ਇਹਨੂੰ। ਮੈਂ ਚੰਗੀ ਭਲੀ ਆ, ਮੈਂ ਕੀ, ਮੈਂ ਤਾਂ ਕੰਮ ਕਰਨ ਨੂੰ ਵਾਧੂ, ਮੈਂ ਤਾਂ ਕੰਮ ਤੇ ਕੱਢ ਦੂੰ ਵੱਟ। ਇਹਦੇ ਨਾਲ ਖਵਾਉਂਗੀ ਤੇ ਸੋਹਣਾ ਹੀ ਨਿਆਣਿਆਂ ਨੂੰ ਰੋਟੀ ਪਾਣੀ ਖਵਾਉਂ। ਆ ਜਿਹੜੇ ਕੁਰਕੁਰੇ ਲੇਸ ਤੇ ਕਢਾਏ, ਜੇ ਨਿਆਣੇ ਪਠੋਰਿਆਂ ਵਰਗੇ ਨਾ ਨਾ ਘਰ ਤੇ ਸੋਹਣੀ ਰੋਟੀ ਖਵਾ ਕੇ ਤੇ ਤਾਂ ਕੀ ਨਿਆਣਿਆਂ ਨੇ ਤੇ ਮਾਂ ਨੂੰ ਯਾਦ ਹੀ ਨਹੀਂ ਕਰਨਾ। ਵੇਖੀ ਚੱਲ ਤੂੰ, ਮੇਰੇ 'ਚ ਵੀ ਬਥੇਰੇ ਰੰਗ ਨੇ। ਲੈ ਆ ਭਾਂਡੇ ਮਾਂਜ ਲਾਂ ਤੇ ਨਿਆਣਿਆਂ ਕੋਲ ਜਾ ਕੇ ਤੇ ਰਜਾਈ 'ਚ ਬਹਿਨੀ। ਵੇ ਟੂਟੀਆਂ ਲੱਗੀਆਂ ਰਸੋਈ 'ਚ, ਸਾਰਾ ਕੁਛ ਲੱਗਾ, ਟੂਟੀਆਂ ਲੱਗੀਆਂ। ਇੱਥੇ ਭਾਂਡੇ ਮਾਂਜੋ ਤੇ ਇੱਥੇ ਰੱਖੋ, ਉੱਥੇ ਅੰਤਰਾ ਪਾ ਕੇ ਬੱਠਲ 'ਚ ਪਾਣੀ ਤੇ ਇੱਕ ਥਾਂ ਬਹਿ ਕੇ ਮਾਂਜਦੀ। ਨਾਲੇ ਸਾਰਾ ਪਤਾ ਮੈਨੂੰ ਇਹਨਾਂ ਦਾ ਕਿੱਦਾਂ ਦਾ ਸੁਭਾਅ। ਹੁਣ ਲੱਗੂ ਪਤਾ ਇਹਨੂੰ। ਮੇਰੇ ਘਰ ਦੇ ਕੰਮ ਹਰੇਕ ਚੀਜ਼ ਦੀ ਸਹੂਲਤ, ਜਿਵੇਂ ਮਰਜ਼ੀ ਰਸੋਈ 'ਚ ਕੰਮ ਕਰ ਅੰਦਰੇ ਅੰਦਰੇ।